ਦੇ ਦੇ ਇੱਕ ਵੀਰ ਕਰਾਂ ਵੇ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਫਰਿਆਦ ਵੇ ਰੱਬਾ, ਲੱਗੇ ਸੁੰਨਾ ਵੀਰ ਬਿਨਾਂ ਘਰ ਬਾਰ ਵੇ ਰੱਬਾ। ਵੀਰਾਂ ਨਾਲ ਵਸਦਾ ਏ ਭੈਣਾਂ ਦਾ ਜਹਾਨ ਵੇ, ਭੈਣਾਂ ਦੀ ਹੁੰਦੀ ਰੱਬਾ ਵੀਰਾਂ ਨਾਲ ਸ਼ਾਨ ਵੇ। ਵੀਰ ਲੈਂਦੇ ਦੁੱਖ ਭੈਣਾਂ ਦੇ ਸਹਾਰ ਵੇ ਰੱਬਾ, ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਮੰਗਾਂ ਨਾ ਖੁਦਾਈ ਮੈਨੂੰ ਦੇ ਦੇ ਇੱਕ ਵੀਰ ਵੇ, ਪਾ ਦੇ ਤੂੰ ਨਿਮਾਣਿਆਂ ਦਾ ਜੱਗ ਵਿੱਚ ਸੀਰ ਵੇ। ਮੇਰੇ ਹੰਝੂਆਂ ਦਾ ਮੁੱਲ ਦੇ ਤੂੰ ਤਾਰ ਵੇ ਰੱਬਾ, ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਤੇਰੇ ਦਰ ਉੱਤੋਂ ਕੋਈ ਮੁੜਿਆ ਨਾ ਖਾਲੀ ਵੇ, ਕਹਿੰਦਾ ਏ ਜਹਾਨ ਰੱਬ ਸਭਨਾਂ ਦਾ ਵਾਲੀ ਵੇ। ਦੁਖੀ ਭੈਣ ਵੱਲ ਝਾਤੀ ਤੂੰ ਮਾਰ ਵੇ ਰੱਬਾ, ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਸੁੰਨਾ ਸੁੰਨਾ ਲੱਗੇ ਜਦੋਂ ਰਾਮਪੁਰੇ 'ਚ ਜਾਈਦਾ, ਤੂੰ ਕੀ ਜਾਣੇ ਚਾਅ ਕਿੰਨਾ ਦਿਲ ਵਿੱਚ ਪਾਈਦਾ। ਨਾਂ ਰੱਖੂੰ ਜਗਦੇਵ ਲਿਆ ਤਾਰ ਵੇ ਰੱਬਾ, ਮੈਨੂੰ ਦੇ ਦੇ ਇੱਕ ਵੀਰ ਕਰਾਂ ਪੁਕਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ। ਦੇ ਦੇ ਇੱਕ ਵੀਰ ਕਰਾਂ ਮੈਂ ਪੁਕਾਰ ਵੇ ਰੱਬਾ, ਲੱਗੇ ਵੀਰ ਬਿਨਾਂ ਸੁੰਨਾ ਸੰਸਾਰ ਵੇ ਰੱਬਾ।